ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਇਹ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਮੈਂ ਨਾ ਵੱਟ ਨਿਕਲ ਜਾਂਦਾ। ਸੱਚੀ ਗੱਲ। ਪਰ ਭੈਣ ਮੇਰੀਆਂ, ਡਿਊਟੀਆਂ ਸਾਰੇ ਕਰਦੇ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕੋਈ। ਸੱਚਾਈ ਗੱਲ ਆ।
ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ। ਇਹ ਬੱਚਾ ਇੰਨੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫਿਰੇ ਨੇ ਪਹਿਲੇ ਬੰਦੇ ਨੇ। ਸਾਡੇ ਮਨ ਦੇ ਵਿੱਚ, ਸਾਹਿਬ ਜੀ, ਸਾਡੇ ਮਨ ਦੇ ਵਿੱਚ ਨਾ, ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ, ਸਾਡੇ ਬੱਚੇ ਨੇ ਬਾਹਰ। ਅਸੀਂ ਫਾਂਸੀ ਦਾ ਹੜ ਵੇਖਿਆ। ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ।